ਦਿੱਲੀ ਪੋਸ ਪੰਜਾਬੀ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ ਹਰ ਭਾਰਤੀ ਸੁਪਨਾ ਦੇਖਦਾ ਹੈ ਕਿ ਅਸੀਂ ਵਿਦੇਸ਼ ਜਾ ਕੇ ਆਪਣਾ ਭਵਿੱਖ ਸਵਾਦ ਲਈਏ ਅਸੀਂ ਆਪਣਾ ਕੈਰੀਅਰ ਬਣਾ ਲਈਏ ਪਰ ਜਦੋਂ ਵਿਦੇਸ਼ਾਂ ਦੇ ਦੁਆਰਾ ਵੱਡੀਆਂ ਰੋਕਾਂ ਜਾਂ ਕੋਈ ਨਿਯਮ ਬਦਲ ਦਿੱਤੇ ਜਾਂਦੇ ਨੇ ਤਾਂ ਬਹੁਤ ਸਾਰੇ ਭਾਰਤੀਆਂ ਦੇ ਸੁਪਨੇ ਚੱਕਨਾ ਚੂਰ ਹੋ ਜਾਂਦੇ ਨੇ ਜਾਂ ਸੋਚਾਂ ਦੇ ਵਿੱਚ ਭਾ ਦਿੰਦੇ ਨੇ ਤਾਂ ਦੋ ਵੱਡੇ ਦੇਸ਼ ਜਿਨ੍ਹਾਂ ਨੇ ਨਿਯਮ ਬਦਲ ਦਿੱਤੇ ਨੇ ਜਿਨ੍ਹਾਂ ਨੇ ਵੀਜ਼ਾ ਫੀਸਾਂ ਵਧਾ ਦਿੱਤੀਆਂ ਨੇ ਭਾਰਤੀਆਂ ਦੇ ਲਈ ਤਾਂ ਭਾਰਤੀਆਂ ਦੇ ਲਈ ਵੱਡੀ ਖਬਰ ਹੈ ਜਿਨ੍ਹਾਂ ਨੇ ਵੀ ਯੂਕੇ ਜਾਂ ਆਸਟ੍ਰੇਲੀਆ ਦਾ ਰੁਖ ਕਰਨਾ ਹੈ ਉੱਥੇ ਜਾ ਕੇ ਪੜ੍ਹਾਈਆਂ ਕਰਨੀਆਂ ਨੇ ਜਾਂ ਫਿਰ ਆਪਣੇ ਭਵਿੱਖ ਦੇ ਲਈ ਕੈਰੀਅਰ ਦੇ ਲਈ ਕੰਮਕਾਜ ਦੇ ਲਈ ਜਾਣਾ ਤਾਂ ਉਹਨਾਂ ਦੇ ਲਈ ਇਹ ਜ਼ਰੂਰੀ ਖਬਰ ਹੈ ਕਿ ਯੂਕੇ ਤੇ ਆਸਟ੍ਰੇਲੀਆ ਨੇ ਵੀਜ਼ਾ ਤੇ ਟਿਊਸ਼ਨ ਫੀਸਾਂ ਉਹ ਦਾ ਦਿੱਤੀਆਂ ਨੇ ਜਿਸ ਦਾ ਅਸਰ ਜਿਹੜਾ ਬਹੁਤ ਸਾਰੇ ਭਾਰਤੀਆਂ ਤੇ ਪਈਗਾ ਬਹੁਤ ਸਾਰੇ ਵਿਦਿਆਰਥੀ ਬਹੁਤ ਸਾਰੇ ਕਾਮਕਾਜੀ ਲੋਕ ਜਿਹੜੇ ਸੋਚਦੇ ਨੇ ਕਿ ਅਸੀਂ ਨਾ ਵੱਡੇ ਦੇਸ਼ਾਂ ਦੇ ਵਿੱਚ ਜਾ ਕੇ ਕਮਾਈਆਂ ਕਰਾਂਗੇ ਅਸੀਂ ਆਪਣਾ ਭਵਿੱਖ ਬਣਾਵਾਂਗੇ ਪਰ ਇਹਨਾਂ ਦੇਸ਼ਾਂ ਦੇ ਵੱਲੋਂ ਹੁਣ ਨਿਯਮ ਬਦਲੇ ਗਏ ਨੇ ਪਹਿਲਾਂ ਕੈਨੇਡਾ ਦੇ ਵੱਲੋਂ ਬਹੁਤ ਸਾਰੀਆਂ ਸਖਤੀਆਂ ਸਾਹਮਣੇ ਆ ਰਹੀਆਂ ਸੀ ਜਿੱਥੇ ਕਿ ਕੈਨੇਡਾ ਦੇ ਵੱਲੋਂ ਕਾਫੀ ਜਿਹੜੇ ਨਿਯਮ ਬਦਲੇ ਗਏ ਸੀ ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕੈਨੇਡਾ ਤੋਂ ਆਪਣਾ ਰੁਖ ਜਿਹੜਾ ਮੋੜ ਲਿਆ ਬਹੁਤ ਦੂਸਰੇ ਦੇਸ਼ਾਂ ਦੇ ਵੱਲ ਸੋਚਾਂ ਦੇ ਵਿੱਚ ਪਾ ਦਿੱਤਾ ਭਾਰਤੀਆਂ ਨੇ ਸੋਚਿਆ ਕਿ ਕੈਨੇਡਾ ਜਾਣਾ ਥੋੜਾ ਔਖਾ ਹੋ ਗਿਆ ਚਲੋ ਕਿਸੇ ਹੋਰ ਦੇਸ਼ ਵੱਲ ਰੁਖ ਕਰ ਲਈਏ ਪਰ ਹੁਣ ਅਗਰ ਤੁਸੀਂ ਯੂਕੇ ਜਾਣ ਬਾਰੇ ਸੋਚ ਰਹੇ ਹੋ ਜਾਂ ਫਿਰ ਤੁਸੀਂ ਆਸਟ੍ਰੇਲੀਆ ਜਾਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਜ਼ਰੂਰ ਜਿਹੜਾ ਹੁਣ ਪੈਸੇ ਦੇ ਬਾਰੇ ਸੂchnਾ ਪਏਗਾ ਕਿਉਂਕਿ ਯਾਤਰਾ ਜਿਹੜੀ ਹੈ ਮਹਿੰਗੀ ਹੋ ਜਾਏਗੀ ਖਰਚ ਜਿਹੜਾ ਵੱਧ ਜਾਏਗਾ ਵੀਜ਼ਾ ਫੀਸ ਵਧਾ ਦਿੱਤੀ ਗਈ ਹੈ ਜਿਸ ਦੇ ਬਾਰੇ ਸਾਰੇ ਜਾਣਕਾਰੀ ਦਵਾਂਗੇ ਕਿ ਵਿਦਿਆਰਥੀ ਜਾਂ ਕਾਮਕਾਜ਼ੀ ਲੋਕ ਜਿਹੜੇ ਨੇ ਜਿਨ੍ਹਾਂ ਨੇ ਵੀ ਆਪਣਾ ਭਵਿੱਖ ਬਣਾਣਾ ਹੈ ਜਿਹੜੇ ਕਿ ਹੁਨਰਮੰਦ ਕਾਮੇ ਨੇ ਆਈਟੀ ਸੈਕਟਰ ਮੈਡੀਕਲ ਦੇ ਵਿੱਚ ਇੰਜੀਨੀਅਰਿੰਗ ਦੇ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੇ ਭਾਰਤੀ ਪੇਸ਼ੇਵਰ ਬਿਹਤਰ ਕਰੀਅਰ ਆਪਸ਼ਨਾਂ ਦੇ ਲਈ ਅਕਸਰ ਇਹਨਾਂ ਦੇਸ਼ਾਂ ਦਾ ਅਰੁਖ ਕਰਦੇ ਨੇ ਪਰ ਹੁਣ ਤੁਹਾਡੇ ਸੁਪਨੇ ਪ੍ਰਭਾਵਿਤ ਹੋ ਸਕਦੇ ਨੇ ਵਧੀ ਹੋਈ ਫੀਸਾਂ ਨੂੰ ਅਦਾ ਕਰਨੀ ਪੈਗੀ ਅਗਰ ਗੱਲ ਕਰੀਏ ਤਾਂ ਪਹਿਲਾ ਬ੍ਰਿਟੇਨ ਜਾਣ ਵਾਲੇ ਵਿਦਿਆਰਥੀਆਂ ਨੂੰ 490 ਪੁਆਇੰਟ ਜਾਣ ਕੇ 54238 ਰੁਪਏ ਦੀ ਵਿਜ਼ਾ ਫੀਸ ਅਦਾ ਕਰਨੀ ਪੈਂਦੀ ਸੀ ਜਿਸ ਨੂੰ ਹੁਣ ਵਧਾ ਕੇ 524 ਪੌਂਡ ਕਰ ਦਿੱਤਾ ਗਿਆ ਇਸ ਦਾ ਸਿੱਧਾ ਮਤਲਬ ਹੈ ਕਿ ਹੁਣ ਆਸਟ੍ਰੇਲੀਆ ਜਾਣ ਵਾਲੇ ਵਿਦਿਆਰਥੀਆਂ ਨੂੰ ਪਹਿਲਾਂ ਨਾਲੋਂ ਜ਼ਿਆਦਾ ਪੈਸੇ ਖਰਚਨੇ ਪੈਣਗੇ ਤੇ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਦੇ ਲਈ ਇੱਕ ਵੱਡਾ 바ਦਾ ਹੈ ਕਿਉਂਕਿ ਇਸ ਦਾ ਸਿੱਧਾ ਅਸਰ ਉਹਨਾਂ ਦੇ ਬਜਟ ਤੇ ਪਏਗਾ ਤੇ ਦੱਸਣਯੋਗ ਹੈ ਕਿ ਟਿਊਸ਼ਨ ਫੀਸ ਪਹਿਲਾਂ ਹੀ ਵਧਾ ਦਿੱਤੀ ਗਈ ਸੀ ਤੇ ਰਹਿਣ ਦਾ ਖਰਚਾ ਵੀ ਹੁਣ ਹੋਰ ਵਧੇਗਾ ਸੋ ਇਹ ਵੱਡੀ ਅਪਡੇਟ ਜਿਹੜੀ ਆ ਸਾਂਝੀ ਕਰ ਰਹੇ ਹਾਂ ਜਿੱਥੇ ਕਿਨਾਂ ਦੇਸ਼ਾਂ ਦੇ ਵਿੱਚ ਜਾਣਾ ਜ਼ਿਆਦਾ ਖਰਚੇ ਦਾ ਘਰ ਬਣ ਗਿਆ ਹੈ ਤਾਂ ਹੁਣ ਇਸ ਦਾ ਸਭ ਤੋਂ ਵੱਧ ਅਸਰ ਵਿਦਿਆਰਥੀਆਂ ਤੇ ਕਾਮਕਾਜੀ ਮੇਸ਼ੇ ਬਰਾਤੇ ਪੈਣ ਵਾਲਾ ਅਗਰ ਗੱਲ ਕਰੀਏ ਤਾਂ ਬਹੁਤ ਸਾਰੇ ਸੈਕਟਰਾਂ ਦੇ ਵਿੱਚ ਬਹੁਤ ਸਾਰੇ ਖੇਤਰਾਂ ਦੇ ਵਿੱਚ ਭਾਰਤੀ ਕੰਮ ਕਰਨਾ ਚਾਹੁੰਦੇ ਨੇ ਪਰ ਹੁਣ ਉਹਨਾਂ ਨੂੰ ਸੋਚਣਾ ਜ਼ਰੂਰ ਪਏਗਾ ਅਗਰ ਗੱਲ ਕਰ ਲਈਏ ਜਿਹੜੇ ਸਲਾਨੀ ਜਿਹੜੇ ਇਹਨਾਂ ਦੇਸ਼ਾਂ ਦਾ ਰੁਖ ਕਰਦੇ ਨੇ ਤਾਂ ਉਹਨਾਂ ਦੇ ਲਈ ਇਹ ਪਸੰਦੀਦਾ ਸਥਾਨ ਹੁੰਦੇ ਨੇ ਕਿ ਬ੍ਰਿਟੇਨ ਚਲੇ ਜਾਈਏ ਜਾਂ ਆਸਟ੍ਰੇਲੀਆ ਜਾ ਕੇ ਕਮਾਈਏ ਪਰ ਹੁਣ ਵਧੀ ਹੋਈ ਫੀਸ ਤੋਂ ਬਾਅਦ ਦੂਸਰੇ ਦੇਸ਼ਾਂ ਦਾ ਰੁਖ ਬਹੁਤ ਸਾਰੇ ਲੋਕ ਕਰ ਸਕਦੇ ਨੇ ਕਿਉਂਕਿ ਅਗਰ ਬ੍ਰਿਟੇਨ ਤੇ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਦੋਵਾਂ ਨੂੰ ਇਸ ਦਾ ਆਰਥਿਕ ਨੁਕਸਾਨ ਵੀ ਚੱਲਣਾ ਪਏਗਾ ਕਿਉਂਕਿ ਇਹਨਾਂ ਦੋਹਾਂ ਦੇਸ਼ਾਂ ਦੀ ਆਰਥਿਕਤਾ ਦਾ ਵੱਡਾ ਹਿੱਸਾ ਸੈਰ ਸਪਾਟੇ ਤੇ ਨਿਰਭਰ ਕਰਦਾ ਹੈ ਤਾਂ ਜਿਹੇ ਦੇ ਵਿੱਚ ਭਾਰਤੀ ਸਲਾਨੀ ਫੀਸ ਵਧੰ ਕਰਕੇ ਆਪਣਾ ਮਨ ਬਦਲ ਸਾਖਦੇ ਨੇ ਭਾਰਤੀਆਂ ਤੇ ਤਾਸੀਰ ਪੈਣਾ ਹੀ ਪੈਣਾ ਪਰ ਜਿਹੜੇ ਬਲਟੇਨ ਤੇ ਆਸਟ੍ਰੇਲੀਆ ਦੀ ਆਰਥਿਕਤਾ ਉਹ ਵੀ ਕਾਫੀ ਜ਼ਿਆਦਾ ਸੈਟਸਪਾਟੇ ਦੇ ਨਿਰਭਰ ਕਰਦੀ ਹੈ ਅਗਰ ਵਿਦੇਸ਼ ਜਿਹੜੇ ਭਾਰਤੀ ਜਿਹੜੇ ਨੇ ਅਗਰ ਇਹਨਾਂ ਦੇਸ਼ਾਂ ਦੇ ਵੱਲ ਰੁਖ ਨਹੀਂ ਕਰਨਗੇ ਤਾਂ ਕਿਤੇ ਨਾ ਕਿਤੇ ਉਸ ਦਾ ਘਾਟਾ ਇਹਨਾਂ ਦੋਹਾਂ ਦੇਸ਼ਾਂ ਨੂੰ ਵੀ ਪਏਗਾ ਪਰ ਭਾਰਤੀਆਂ ਦੇ ਲਈ ਜ਼ਰੂਰੀ ਤੇ ਧਿਆਨ ਮੰਗਦੀ ਖਬਰ ਜ਼ਰੂਰ ਹੈ ਕਿ ਹੁਣ ਵਾਧੂ ਵੀਜ਼ਾ ਫੀਸ ਅਦਾ ਕਰਨੀ ਪਵੇਗੀ